ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਵਾਲੀ ਕਲੈਕਸ਼ਨ ਦੇ ਵਿੱਚ ਵੀ ਆਪਾਂ ਬੜੇ ਪਿਆਰੇ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ ਜੀ। ਵਰਕ ਵਾਲੇ ਸੂਟ ਰਹਿਣਗੇ ਸਾਰੇ। ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਬਾਕੀ ਫੈਬਰਿਕ, ਵਰਕ, ਦੁਪੱਟਾ, ਇਹਦੀ ਆਪਾਂ ਪੂਰੀ ਡਿਟੇਲ ਵੀਡੀਓ ਦੇ ਵਿੱਚ ਹੀ ਦੇ ਦਿੰਦੇ ਹਾਂ ਜੀ। ਤੁਸੀਂ ਧਿਆਨ ਨਾਲ ਪਲੀਜ਼ ਵੀਡੀਓ ਚੈੱਕ ਕਰਿਆ ਕਰੋ ਤੇ ਲਾਸਟ ਤੱਕ ਵੀਡੀਓ ਦੇਖਿਆ ਕਰੋ, ਕਿਉਂਕਿ ਮਤਲਬ ਪੂਰੀ ਡਿਟੇਲ ਦਿੱਤੀ ਹੁੰਦੀ ਹੈ ਆਪਾਂ ਇਹਦੇ ਵਿੱਚ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ 7889148238। ਇਹ ਆਪਣਾ WhatsApp number ਹੈ ਜੀ। ਤੁਸੀਂ ਇਹ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਤੇ ਆਪਾਂ ਤੁਹਾਨੂੰ ਜ਼ਰੂਰ ਰਿਪਲਾਈ ਦੇਵਾਂਗੇ ਜੀ। ਬਾਕੀ ਫੈਬਰਿਕ ਦਾ ਮੈਂ ਤੁਹਾਨੂੰ ਦੱਸਿਆ ਹੀ ਹੈ, ਡਿਟੇਲ ਪੂਰੀ ਵੀਡੀਓ ਦੇ ਵਿੱਚ ਹੀ ਹੁੰਦੀ ਹੈ, ਤਾਂ ਤੁਸੀਂ ਪ੍ਰਾਈਸ ਲੈ ਸਕਦੇ ਹੋ WhatsApp ਤੇ ਸਕਰੀਨਸ਼ਾਟ ਸੈਂਡ ਕਰਕੇ। ਇਹ ਆ ਗਿਆ ਜੀ ਆਪਣਾ ਫਰਸਟ ਸੂਟ। ਇਹ ਹੈਗਾ ਜੀ ਆਪਣਾ ਟਿਸ਼ੂ ਫੈਬਰਿਕ ਦੇ ਉੱਪਰ, ਟਿਸ਼ੂ ਸ਼ਿਮਰ ਵੀ ਕਹਿ ਦਿੰਦੇ ਆ, ਟਿਸ਼ੂ ਵੀ ਕਹਿ ਦਿੰਦੇ ਆ। ਇਹ ਬਿਲਕੁਲ ਸੌਫਟ ਵਾਲਾ ਹੈਗਾ ਜੀ, ਪਿਓਰ ਦੇ ਵਿੱਚ ਸੌਫਟ ਫੈਬਰਿਕ ਹੈ, ਬਹੁਤ ਜ਼ਿਆਦਾ ਮਤਲਬ ਖੜਾ ਖੜਾ ਫੈਬਰਿਕ ਨਹੀਂ ਹੈ ਤੇ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਜੀ। ਇਹ ਹੈਗਾ ਓਨੀਅਨ ਜੀ ਟੋਨ ਦਾ ਪਿੰਕ ਸ਼ੇਡ, ਕਲਰ ਬਹੁਤ ਹੀ ਪਿਆਰਾ ਤੇ ਬਹੁਤ ਹੀ ਪਿਆਰਾ ਆਪਾਂ ਇਹਦੇ ਉੱਪਰ ਕੰਮ ਕੀਤਾ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਆ ਗਈ ਜੀ ਇਹਦੀ ਨੈਕ ਲਾਈਨ। ਇਹਦੇ ਨਾਲ ਆਪਾਂ ਫਰੋਜੀ ਤੇ ਲਾਈਟ ਜਿਹੇ ਲੈਮਨ ਦਾ ਕੰਟਰਾਸਟ ਦਿੱਤਾ। ਲਾਈਟ ਡਾਰਕ ਫਰੋਜੀ ਆ ਗਿਆ and lemon light dark rust ਤੇ ਉਹ ਸੌਰੀ ਮਸਟਰਡ ਐਂਡ ਲਾਈਟ ਜਿਹਾ ਲੈਮਨ ਕਲਰ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ, ਬਹੁਤ ਹੀ ਉੱਠ ਕੇ ਆਇਆ। ਬਾਕੀ ਤੁਸੀਂ ਵਰਕ ਦੀ ਮੀਨਸ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਇਹਦਾ ਨੈਕ ਵਰਕ ਆ ਗਿਆ ਐਂਡ ਕਲੀਆਂ ਦਾ ਪੈਨਲ ਆ ਗਿਆ ਜੀ, ਨੈਕ ਆ ਗਈ। ਠੀਕ ਹੈ ਜੀ, ਤੇ ਇਹ ਇਦਾਂ ਆਪਾਂ ਵਿੱਚ ਬਟਨ ਟਾਈਪ ਬੂਟੀ ਦਿੱਤੀ ਹੋਈ ਹੈ। ਕਲੀਆਂ ਆ ਗਈਆਂ ਜੀ, ਕਲੀਆਂ ਦਾ ਪੈਨਲ ਆ ਗਿਆ ਨੀਚੇ ਤੱਕ, ਇਦਾਂ ਕਲੀਆਂ ਦਾ ਪੈਨਲ ਆ ਜਾਂਦਾ, ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਜਰੀ ਐਂਡ ਬਾਦਲਾ ਦਾ ਟੱਚ ਦਿੱਤਾ ਹੋਇਆ ਤੇ ਇਹ ਆਪਣਾ ਵਿੱਚ ਪੂਰੇ ਦੇ ਵਿੱਚ ਕਲੀਆਂ ਦੇ ਪੈਟਰਨ, ਸੈਂਟਰ 'ਚ ਬੂਟੀ ਆ ਜਾਂਦੀ ਹੈ ਜੀ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਕਿ ਬਹੁਤ ਹੀ ਉੱਠ ਕੇ ਆਏ ਹੋਏ ਆ। ਠੀਕ ਹੈ ਜੀ, ਇਹ ਆ ਗਈਆਂ ਜੀ ਇਹਦੀਆਂ ਕਲੀਆਂ ਨੀਚੇ ਤੱਕ। ਜਿੱਦਾਂ ਆਪਾਂ ਮੀਨਸ ਕਲਰ ਦਿੱਤੇ ਹੋਏ ਆ ਵਿੱਚ ਥ੍ਰੈਡ ਦੇ, ਗੋਲਡਨ ਟੱਚ, ਲਾਈਟ ਡਾਰਕ ਆਪਾਂ ਦਿੱਤੀ, ਇਦਾਂ ਹੀ ਆਪਾਂ ਇਦਾਂ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਚੈੱਕ ਕਰ ਸਕਦੇ, ਬਹੁਤ ਹੀ ਪਿਆਰੀ ਜੀ ਲੇਸ ਦੀ ਫਿਨਿਸ਼ਿੰਗ ਹੈ। ਠੀਕ ਹੈ ਜੀ, ਲੇਸ ਦਾ ਇਦਾਂ ਹੁੰਦਾ ਜੀ, ਜਦੋਂ ਆਪਾਂ ਮਤਲਬ ਵਰਕ ਹੁੰਦਾ ਆਪਾਂ ਉਹਦੇ ਅਕੋਰਡਿੰਗ ਹੀ ਆਪਾਂ ਲੇਸ ਦਿੰਦੇ ਆ, ਜਿੱਦਾਂ ਦੇ ਕਲਰ ਲੇਸ ਦੇ ਮੈਚ ਹੁੰਦੇ ਆ, ਜਿੱਦਾਂ ਦੀ ਉਹਦੇ ਨਾਲ ਚੱਲਦੀ ਹੈ। ਇਹ ਚੀਜ਼ ਮੌਕੇ ਤੇ ਹੀ ਦੇਖੀ ਜਾਂਦੀ ਹੈ ਕਿ ਇਹਦੇ ਨਾਲ ਕਿਹੜੀ ਲੇਸ ਚੱਲੂਗੀ, ਕਿਉਂਕਿ ਸੇਮ ਲੇਸ ਕਈ ਵਾਰ ਕਹਿ ਦਿੰਦੇ ਤੁਸੀਂ ਕਿ ਸੇਮ ਲੇਸ ਲਗਾਇਓ, ਸੇਮ ਲੇਸ ਨਹੀਂ ਮਿਲਦੀ ਵੀ ਨਹੀਂ ਹੁੰਦੀ ਤੇ ਦੂਸਰਾ ਮਤਲਬ ਵਰਕ ਦੇ ਅਕੋਰਡਿੰਗ ਹੁੰਦੀ ਹੈ, ਮੈਚਿੰਗ ਜੋ ਹੁੰਦੀ ਹੈ ਆਪਾਂ ਉੱਦਾਂ ਹੀ ਲਗਾਉਂਦੇ ਆ। ਇਹਦੀ ਨੈਕ ਆ ਗਈ ਜੀ। ਠੀਕ ਹੈ, ਬਹੁਤ ਹੀ ਪਿਆਰਾ ਜਿਹਾ ਪੀਸ ਰੈਡੀ ਹੋਇਆ ਜੀ ਆਪਣਾ ਇਹ। ਇਹ ਆ ਗਿਆ ਜੀ ਇਹਦੇ ਸਲੀਵਸ ਤੇ ਕੰਮ, ਕਲੀਆਂ ਵਾਲਾ ਸੇਮ ਬਾਰਡਰ ਆਪਾਂ ਸਲੀਵਸ ਤੇ ਦਿੱਤਾ ਐਂਡ ਬੂਟੀ ਦਿੱਤੀ ਹੋਈ ਹੈ।
ਠੀਕ ਹੈ ਜੀ। ਕਲਰ ਇਹ ਬਹੁਤ ਪਿਆਰਾ ਤੇ ਫੈਬਰਿਕ ਵੀ ਬਿਲਕੁਲ ਸੌਫਟ ਹੈ ਜੀ। ਜਿੱਦਾਂ ਕਹਿੰਦੇ ਨੇ ਟਿਸ਼ੂ ਫੈਬਰਿਕ ਥੋੜਾ ਹਾਰਡ ਹੁੰਦਾ ਹੈ, ਬਿਲਕੁਲ ਸੌਫਟ ਦੇ ਵਿੱਚ ਆ। ਬਾਕੀ ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਰੈਡੀ ਕਰਵਾ ਸਕਦੇ ਹੋ ਆਪਣੀ ਚੁਆਇਸ ਦੇ ਅਕੋਰਡਿੰਗ। ਉਹ ਆਪਾਂ ਕਲਰ ਕੰਬੀਨੇਸ਼ਨ ਚੇਂਜ ਕਰ ਦਿੰਦੇ ਹਾਂ। ਇਹ ਇਹਦੀ ਬਾਟਮ ਆ ਗਈ ਜੀ, ਪਟਿਆਲਾ ਸਲਵਾਰ ਹੈ। ਸਲਵਾਰ ਤੇ ਵੀ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਲੇਸ ਦੀ। ਠੀਕ ਹੈ ਜੀ। ਐਂਡ ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਇਹਦਾ ਦੁਪੱਟਾ ਬੇਸ ਕਲਰ ਦਾ। ਇਹ ਆਪਣੀ ਚੁਆਇਸ ਹੈ ਜੀ, ਆਪਾਂ ਟਾਈ ਡਾਈ ਵੀ ਰੱਖ ਸਕਦੇ ਹਾਂ ਫਰੋਜੀ ਟੱਚ ਦੇ ਕੇ, ਇਹ ਚੁਆਇਸ ਦੇ ਅਕੋਰਡਿੰਗ ਆ। ਤੇ ਦੁਪੱਟੇ ਨੂੰ ਵੀ ਆਪਾਂ ਇਦਾਂ ਹੀ ਮਲਟੀ ਫਿਨਿਸ਼ਿੰਗ ਦਿੱਤੀ ਹੋਈ ਹੈ ਗੋਲਡਨ ਟੱਚ ਨਾਲ, ਜੋ ਕਿ ਬਹੁਤ ਹੀ ਪਿਆਰੀ ਲੱਗਦੀ ਆ। ਇਹ ਤੁਸੀਂ ਕਿਸੇ ਵੀ ਫੈਬਰਿਕ ਤੇ, ਕਿਸੇ ਵੀ ਕਲਰ ਤੇ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਆਪਾਂ ਉਦਾਂ ਹੀ ਕਲਰ ਕੰਟਰਾਸਟ ਮੀਨਸ ਤੁਹਾਨੂੰ ਦੇ ਦਾਂਗੇ ਜਿੱਦਾਂ ਫੈਬਰਿਕ ਦੇ ਵਿੱਚ। ਤੇ ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਠੀਕ ਹੈ ਜੀ। ਇਹ ਆ ਗਈ ਇਹਦੀ ਨੈਕ ਲਾਈਨ, ਨੈਕ ਲਾਈਨ ਆ ਗਈ, ਕਲੀਆਂ ਆ ਗਈਆਂ ਜੀ ਤੇ ਵਿੱਚ ਪੂਰੇ ਦੇ ਬੂਟੀ ਆ ਜਾਂਦੀ ਆ। ਤੇ ਨੈਕਸਟ ਸੂਟ ਆ ਜਾਂਦਾ ਜੀ ਆਪਣਾ ਇਹ ਵਾਲਾ। ਇਹ ਵੀ ਡਿਜ਼ਾਈਨ ਬਹੁਤ ਹੀ ਪਿਆਰਾ ਜਿਹਾ ਰੈਡੀ ਹੋਇਆ ਜੀ। ਇਹ ਹੈਗਾ ਮਹਿਰੂਨ ਸ਼ੇਡ ਤੇ ਸਾਟਨ ਫੈਬਰਿਕ ਦੇ ਉੱਪਰ ਹੈ ਮੈਰੂਨ ਸ਼ੇਡ। ਠੀਕ ਹੈ ਜੀ। ਇਹਦੇ ਵੀ ਸੈਂਟਰ ਪੈਨਲ ਜਾਂਦਾ ਇਦਾਂ। ਸੈਂਟਰ ਪੈਨਲ ਦੇ ਵਿੱਚ ਨੀਚੇ ਕਲੀਆਂ ਜਾ ਰਹੀਆਂ ਨੇ, ਵਿੱਚ ਗੋਟੇ ਦਾ ਕੰਮ ਆ ਜਾਂਦਾ। ਐਂਡ ਇਹ ਇਹਦਾ ਘੇਰਾ ਆ ਗਿਆ ਜੀ। ਘੇਰੇ ਦੇ ਵਿੱਚ ਵੀ ਇਹਦੇ ਆਪਾਂ ਗੋਟੇ ਦਾ ਕੰਮ ਕੀਤਾ ਹੋਇਆ, ਮਿਰਰ ਦਾ ਕੰਮ ਆ ਜਾਂਦਾ। ਮਤਲਬ ਕਾਫੀ ਜਿੱਦਾਂ ਜਰੀ ਆ ਗਈ, ਮਿਰਰ ਆ ਗਿਆ, ਗੋਟੇ ਦਾ ਕੰਮ ਆ ਗਿਆ। ਠੀਕ ਹੈ ਜੀ। ਲਾਈਟ ਡਾਰਕ ਮਤਲਬ ਗੋਲਡਨ ਟੱਚ ਦਿੱਤਾ ਆਪਾਂ ਸਿਰਫ ਇਹਦੇ ਵਿੱਚ, ਥ੍ਰੈਡ ਦਾ ਕੰਮ ਨਹੀਂ ਕੀਤਾ। ਇਹ ਆਪਣਾ ਪਾਰਟੀ ਵੇਅਰ ਸੂਟ ਰੈਡੀ ਹੋ ਜਾਂਦਾ। ਤੇ ਫਿਨਿਸ਼ਿੰਗ ਦਿੱਤੀ ਆਪਾਂ ਇਹਨੂੰ ਗੋਲਡਨ ਹੀ ਚੰਪਾ ਦੀ ਘੇਰੇ ਤੇ ਐਂਡ। ਠੀਕ ਹੈ ਜੀ। ਤੇ ਇਹਦੀ ਨੈਕ ਆਪਾਂ ਇਦਾਂ ਰੱਖੀ ਆ ਬੈਨ ਵਾਲੀ, ਇਦਾਂ ਬੈਨ ਨੈਕ ਰੱਖਿਆ। ਠੀਕ ਹੈ ਜੀ। ਇਹ ਆ ਗਿਆ ਇਹਦੇ ਸਲੀਵਸ ਤੇ, ਪੂਰਾ ਬਾਰਡਰ ਆ ਜਾਂਦਾ ਸਲੀਵਸ ਤੇ ਵੀ। ਇਹ ਸਲੀਵਸ ਦਾ ਕੰਮ ਆ ਗਿਆ। ਠੀਕ ਹੈ ਜੀ। ਤੇ ਇਹਦੀ ਬਾਟਮ ਪਾਕਿਸਤਾਨੀ ਬਾਟਮ ਰੈਡੀ ਹੋਈ ਹੈ ਜੀ ਇਹਦੀ। ਕਲਰ ਕੰਬੀਨੇਸ਼ਨ ਆਪਣੀ ਚੁਆਇਸ ਹੁੰਦੀ ਹੈ ਜੀ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਇਹਨੂੰ। ਇਹ ਇਹਦੀ ਬਾਟਮ ਦਾ ਕੰਮ ਆ ਗਿਆ, ਇਹ ਪਾਕਿਸਤਾਨੀ ਬਾਟਮ ਰੈਡੀ ਹੋਈ ਹੈ ਇਹਦੀ। ਠੀਕ ਹੈ ਜੀ। ਇਹ ਬਾਟਮ ਤੇ ਕੰਮ ਆ ਗਿਆ ਤੇ ਪਿਓਰ ਔਰਗੈਂਜ਼ਾ ਦਾ ਆਪਾਂ ਰੱਖਿਆ ਦੁਪੱਟਾ ਇਹਦੇ ਨਾਲ। ਬੇਸ ਕਲਰ ਦਾ ਆਪਾਂ ਰੱਖਿਆ ਦੁਪੱਟਾ, ਦੁਪੱਟਾ ਵੀ ਇਹਦਾ ਹੈਵੀ ਰੈਡੀ ਹੋਇਆ।
ਇਹਦੇ ਲੰਬੇ ਪੱਲਿਆਂ ਦੇ ਉੱਪਰ ਆਪਾਂ ਇਹਦੇ ਮਿਰਰ ਦਾ ਕੰਮ ਕੀਤਾ ਸੀ। ਵਿੱਚ ਗੋਟੇ ਦੀਆਂ ਲਾਈਨਾਂ ਆ ਗਈਆਂ ਐਂਡ ਮਿਰਰ ਦਾ ਕੰਮ ਆ ਗਿਆ ਇਹਦਾ। ਦੋਨੋਂ ਸਾਈਡ ਦੁਪੱਟਾ ਸੈਂਟਰ ਛੱਡ ਕੇ ਦੋਨੋਂ ਲੰਬੇ ਪੱਲਿਆਂ ਦੇ ਉੱਪਰ ਆਪਾਂ ਇਦਾਂ ਵਰਕ ਦਿੱਤਾ ਹੈ ਜੀ। ਇਹ ਵੇਅਰ ਕੀਤਾ ਹੋਇਆ ਸੂਟ ਬਹੁਤ ਹੀ ਪਿਆਰਾ ਲੱਗਦਾ ਐਂਡ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੈ ਇਦਾਂ ਲੇਸ ਦੀ ਸਾਈਡਸ ਤੇ। ਠੀਕ ਹੈ ਜੀ, ਇਹ ਆ ਗਿਆ ਇਹਦਾ ਕੰਮ। ਬਹੁਤ ਪਿਆਰਾ ਜਿਹਾ ਇਹ ਸੂਟ ਆਪਣਾ ਰੈਡੀ ਹੋਇਆ ਤੇ ਕਲਰ ਤੇ ਵੀ ਬਹੁਤ ਉੱਠ ਕੇ ਆਇਆ। ਮੈਰੂਨ ਸ਼ੇਡ ਦੇ ਉੱਪਰ ਵੀ ਤੁਸੀਂ ਚਾਹੋ ਤਾਂ ਕਲਰ ਕੰਬੀਨੇਸ਼ਨ ਤੁਸੀਂ ਆਪਦੇ ਅਕੋਰਡਿੰਗ ਦੇ ਕਰ ਸਕਦੇ ਹੋ, ਕੰਟਰਾਸਟ ਵੀ ਕਰ ਸਕਦੇ ਆਪਾਂ ਦੁਪੱਟਾ, ਇਹ ਆਪਣੀ ਚੋਇਸ ਹੈ। ਬੇਸ ਵੀ ਰੱਖ ਸਕਦੇ ਆ ਤੇ ਸੂਟ ਦਾ ਕਲਰ ਵੀ ਚੇਂਜ ਕਰਕੇ ਕਿਸੇ ਵੀ ਕਲਰ ਤੇ ਆਪਾਂ ਇਹਨੂੰ ਰੈਡੀ ਕਰ ਸਕਦੇ ਹਾਂ। ਇਹ ਮੀਨਸ ਡਿਜ਼ਾਈਨ। ਠੀਕ ਹੈ ਜੀ, ਇਹ ਆਪਣਾ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਇਆ। ਇਹ ਮਹਿਰੂਨ ਸ਼ੇਡ ਤੇ ਇਹਦਾ ਬਾਰਡਰ ਹੈਵੀ ਆ ਜਾਂਦਾ, ਇਦਾਂ ਪੂਰਾ ਹੈਵੀ ਬਾਰਡਰ ਆ ਗਿਆ ਜੀ ਇਹਦਾ ਐਂਡ ਬੈਕ ਤੇ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਹੈ। ਹਾਂਜੀ, ਇਹਨੂੰ ਤੁਸੀਂ ਮੀਨਸ ਜਿੱਦਾਂ ਜਾਗੋ ਵਗੈਰਾ ਤੇ ਵੇਅਰ ਕਰ ਸਕਦੇ ਹੋ। ਇਹ ਬਿਲਕੁਲ ਪ੍ਰੋਪਰ ਆਫ ਵਾਈਟ ਕਲਰ ਦੇ ਵਿੱਚ ਸ਼ਰਟ ਆ ਤੇ ਪਿਓਰ ਦੀ ਸ਼ਰਟ ਆ ਜੀ। ਪਿਓਰ ਕਰੇਪ ਚ ਰੱਖੀ ਆਪਾਂ ਸ਼ਰਟ। ਇਹ ਫੈਬਰਿਕ ਪਿਓਰ ਦਾ ਫੈਬਰਿਕ ਆ ਇਹ ਵਾਈਟ ਤੇ ਇਹ ਪੂਰਾ ਹੈਂਡ ਵਰਕ ਦਾ ਪੀਸ ਆ ਆਪਣਾ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ, ਬਟ ਤੁਸੀਂ ਆਪਦੀ ਚੁਆਇਸ ਹੈ, ਕਲਰਫੁਲ ਤੇ ਵੀ ਰੈਡੀ ਕਰਵਾ ਸਕਦੇ ਹੋ। ਇਹ ਇਹਨਾਂ ਦੀ ਚੁਆਇਸ ਸੀ ਕਿ ਇਹ ਵਾਈਟ ਰੱਖਣਾ ਚਾਹੁੰਦੇ ਸੀ। ਇਹਦੀ ਨੈਕ ਰੈਡੀ ਹੋਈ ਆ। ਇਹ ਸਾਰਾ ਦਬਕੇ ਦਾ ਕੰਮ ਜ਼ਿਆਦਾ ਹੈ ਜੀ, ਇਹਦੇ ਵਿੱਚ ਸਿੱਪੀ ਐਡ ਕੀਤੀ ਹੋਈ ਹੈ, ਕਟਦਾਨਾ ਆ ਗਿਆ, ਜ਼ਿਆਦਾਤਰ ਦਬਕੇ ਦਾ ਕੰਮ ਦਿੱਤਾ ਆਪਾਂ। ਸਿੰਗਲ ਲਾਈਟ ਡਲ ਜਿਹਾ ਗੋਲਡਨ ਕਲਰ ਦਿੱਤਾ ਆਪਾਂ, ਹੋ ਸਕਦਾ ਵੀਡੀਓ 'ਚ ਪ੍ਰੋਪਰ ਆ ਰਿਹਾ ਹੋਵੇ। ਨੈਕ ਆ ਗਈ ਤੇ ਨੀਚੇ ਤੱਕ ਇਹਦੇ ਇਦਾਂ ਕਲੀਆਂ ਜਾ ਰਹੀਆਂ, ਸੈਂਟਰ ਪੈਨਲ 'ਚ ਇਦਾਂ ਕਲੀਆਂ ਆ ਗਈਆਂ, ਵਿੱਚ ਸਾਰੇ ਦੇ ਬੂਟੀ ਆ ਜਾਂਦੀ ਹੈ ਤੇ ਇਹਦਾ ਬਾਰਡਰ ਆ ਗਿਆ। ਬਾਰਡਰ ਇਹਦਾ ਬਹੁਤ ਹੀ ਹੈਵੀ ਰੈਡੀ ਹੋਇਆ, ਦੇਖ ਸਕਦੇ ਹੋ। ਪੂਰਾ ਕਟਦਾਣੇ ਦਾ ਕੰਮ ਹੈ ਜੀ ਇਹ ਤੇ ਵਿੱਚ ਆ ਜਾਂਦਾ ਬਾਰਡਰ ਦੇ। ਜ਼ਿਆਦਾਤਰ ਦਬਕਾ ਤੇ ਕਟਦਾਣਾ ਯੂਜ਼ ਕੀਤਾ ਗਿਆ, ਪਰਲਸ ਦਿੱਤੇ ਹੋਏ ਆ। ਰੀਅਲ ਚ ਲੁੱਕ ਵਾਈਜ਼ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਹੈਵੀ ਲੁੱਕ ਦੇ ਵਿੱਚ। ਇਹਦੀਆਂ ਸਲੀਵਸ ਆ ਗਈਆਂ। ਸਲੀਵਸ ਵੀ ਤੁਸੀਂ ਦੇਖੋ, ਆਪਾਂ ਘੇਰੇ ਵਾਲਾ ਪੂਰਾ ਬਾਰਡਰ ਸਲੀਵਸ ਦੇ ਉੱਪਰ ਦਿੱਤਾ ਹੋਇਆ, ਪੂਰਾ ਬਾਰਡਰ ਆ ਜਾਂਦਾ ਤੇ ਕੰਮ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਦੀਆਂ ਸਲੀਵਸ ਵੀ ਆਪਾਂ ਪੂਰੀਆਂ ਹੈਵੀ ਰੱਖੀਆਂ ਨੇ ਇਦਾਂ ਪੂਰਾ, ਮੀਨਸ ਜਿੱਦਾਂ ਆਪਾਂ ਕਲੀਆਂ ਦਿੱਤੀਆਂ ਸ਼ਰਟ 'ਚ, ਇਦਾਂ ਉੱਪਰ ਤੱਕ ਸਲੀਵਸ ਦੇ ਵਿੱਚ ਵੀ ਇਦਾਂ ਕੰਮ ਕੀਤਾ ਹੋਇਆ, ਵਿੱਚ ਬੂਟੀ ਦਿੱਤੀ ਹੋਈ ਹੈ, ਹੈਵੀ ਸਲੀਵਸ ਆ ਗਈ। ਇਹ ਪੂਰਾ ਹੈਵੀ ਸੂਟ ਰੈਡੀ ਹੋਇਆ ਜੀ। ਨੈਕ ਲਾਈਨ ਵੀ ਇਹਦੀ ਬਹੁਤ ਪਿਆਰੀ ਜੀ ਰੈਡੀ ਹੋਈ ਆ।
ਇਹ ਲੁੱਕ ਵਾਈਜ਼ ਪੂਰਾ ਮੀਨਸ ਪ੍ਰੋਪਰ ਇਹ ਆਪਣਾ ਆ ਜਾਂਦਾ ਹੈਵੀ ਲੁੱਕ ਦੇ ਵਿੱਚ। ਇਹਨੂੰ ਤੁਸੀਂ ਮਤਲਬ ਆਪਾਂ ਇਹਦੇ ਵਿੱਚ ਕਲਰ ਟੱਚ ਵੀ ਦੇ ਸਕਦੇ ਸੀ, ਬਟ ਆਪਣੀ ਚੁਆਇਸ ਹੁੰਦੀ ਹੈ ਕਿ ਆਪਾਂ ਕਿੱਦਾਂ ਦਾ ਰੈਡੀ ਕਰਵਾਉਣਾ। ਤੇ ਆਪਾਂ ਇਹਨੂੰ ਰੈੱਡ ਕਲਰ ਦੀ ਫਿਨਿਸ਼ਿੰਗ ਦਿੱਤੀ ਹੈ ਜੀ। ਥੋੜਾ ਆਪਾਂ ਇਹਨੂੰ ਕਲਰ ਟੱਚ ਦੇਣ ਲਈ ਰੈੱਡ ਫਿਨਿਸ਼ਿੰਗ ਦੇ ਦਿੱਤੀ ਆਪਾਂ ਇਹਨੂੰ। ਤੇ ਇਹਦੇ ਬੈਕ ਤੇ ਵੀ ਕੰਮ ਕੀਤਾ ਆਪਾਂ। ਬੈਕ ਤੇ ਜਿਪ ਦਿੱਤੀ ਹੈ ਜੀ ਆਪਾਂ, ਐਂਡ ਪੂਰੀ ਬੈਕ ਦੇ ਵਿੱਚ ਆਪਾਂ ਇਦਾਂ ਬੂਟੀ ਦਿੱਤੀ ਹੋਈ ਹੈ। ਜੋ ਆਪਣੇ ਫਰੰਟ ਤੇ ਬੂਟੀ ਆਉਂਦੀ ਹੈ ਨਾ, ਉਹ ਪੂਰੀ ਬੂਟੀ ਆਪਾਂ ਇਦਾਂ ਬੈਕ ਤੇ ਦਿੱਤੀ ਹੋਈ ਹੈ। ਇਹਦੀ ਥੋੜੀ ਜਿਹੀ ਮੀਨਸ ਆਪਾਂ ਨੇ ਸ਼ਾਰਟ ਲੈਂਥ ਰੱਖੀ ਹੈ, ਕਿਉਂਕਿ ਇਹ ਸ਼ਰਾਰੇ ਨਾਲ ਰੈਡੀ ਹੋਇਆ ਤੇ ਇਹਦੀ ਲੈਂਥ ਥੋੜੀ ਸ਼ਾਰਟ ਰੱਖੀ ਹੋਈ ਹੈ। ਤੇ ਇਹ ਪ੍ਰੋਪਰ ਹੈਂਡ ਵਰਕ ਹੈ ਜੀ ਸਾਰਾ ਟੋਟਲੀ। ਤੇ ਇਹ ਮਤਲਬ ਸਿੰਗਲ ਆਪਾਂ ਜਰੀ ਲਾਈਟ ਜਾਂ ਡਲ ਗੋਲਡਨ ਦੇ ਵਿੱਚ ਕੰਮ ਕੀਤਾ। ਚਾਹੋ ਤਾਂ ਇਹਦੇ ਵਿੱਚ ਮਤਲਬ ਰੇਸ਼ਮ ਵੀ ਐਡ ਕਰ ਸਕਦੇ ਹੋ, ਆਪਣੀ ਚੁਆਇਸ ਹੈ। ਆਪਾਂ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹਾਂ, ਸੈਮੀ ਤੇ ਵੀ ਕਰਵਾ ਸਕਦੇ ਹਾਂ। ਇਹ ਪਿਓਰ ਤੇ ਰੈਡੀ ਹੋਇਆ। ਤੇ ਇਹਦੇ ਨਾਲ ਆਪਾਂ ਇਹ ਰੱਖਿਆ ਜੀ ਸ਼ਰਾਰਾ, ਏਦਾਂ ਲੂਜ਼ ਫਿਟਿੰਗ ਦਾ ਸ਼ਰਾਰਾ ਰੱਖਿਆ ਆਪਾਂ। ਇਦਾਂ ਇਦਾਂ ਆ ਜਾਂਦੀ ਹੈ, ਇਹਦੀ ਫਲੇਅਰ ਆ ਗਈ, ਇਦਾਂ ਆਪਾਂ ਰੱਖੀ ਹੋਈ ਹੈ। ਠੀਕ ਹੈ ਜੀ। ਤੇ ਇਹ ਥੋੜੀ ਆਪਾਂ ਸ਼ਾਰਟ ਲੈਂਥ ਰੱਖੀ ਹੈ ਇਹਦੀ, ਤੇ ਇਹਦੇ ਨਾਲ ਇਦਾਂ ਸ਼ਰਾਰਾ ਰੱਖਿਆ ਹੋਇਆ। ਇਹ ਇਦਾਂ ਆ ਜਾਂਦਾ, ਇਹ ਆ ਜਾਂਦਾ ਜੀ ਇਦਾਂ ਸ਼ਰਾਰੇ ਦੇ ਨਾਲ। ਬਾਕੀ ਇਹ ਚੀਜ਼ਾਂ ਵੇਅਰ ਕੀਤੇ ਹੋਏ ਪਤਾ ਲੱਗਦੀਆਂ, ਜ਼ਿਆਦਾ ਆਈਡੀਆ ਹੁੰਦਾ ਆਪਾਂ ਨੂੰ। ਤੇ ਪਿਓਰ ਚਨੌਨ ਦਾ ਹੀ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਆਫ ਵਾਈਟ ਕਲਰ ਦੇ ਵਿੱਚ, ਸੇਮ ਬੇਸ ਕਲਰ ਦਾ ਹੀ ਦੁਪੱਟਾ ਜੀ। ਦੁਪੱਟਾ ਬਹੁਤ ਪਿਆਰਾ ਰੈਡੀ ਹੋਇਆ। ਦੁਪੱਟੇ ਨੂੰ ਵੀ ਆਪਾਂ ਇਦਾਂ ਰੈੱਡ ਫਿਨਿਸ਼ਿੰਗ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ, ਚੰਪਾ ਦੇ ਕੇ ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ। ਓਵਰਆਲ ਲੁੱਕ ਇਹਦੀ ਬਹੁਤ ਹੀ ਪਿਆਰੀ ਹੈ ਜੀ ਸੂਟ ਦੀ। ਬਾਕੀ ਮੀਨਸ ਜਦੋਂ ਇਹ ਵੇਅਰ ਕੀਤਾ ਤਾਂ ਇਹ ਹੋਰ ਵੀ ਵਧੀਆ ਲੱਗੂਗਾ, ਵੇਅਰ ਕੀਤੀ ਹੋਈ ਚੀਜ਼ ਵਧੀਆ ਲੱਗਦੀ ਆ। ਡੀਸੈਂਟ ਜਿਹਾ ਸਰਦਾਰੀ ਜਿਹਾ ਸੂਟ ਹੈ ਇਹ। ਤੇ ਇਹਨੂੰ ਮਤਲਬ ਇਹ ਆਪਣੀ ਚੁਆਇਸ ਹੈ ਜੀ, ਇਹਨਾਂ ਦੀ ਚੁਆਇਸ ਸੀ ਕਿ ਇਹਨਾਂ ਨੇ ਵਾਈਟ ਦੇ ਉੱਪਰ ਹੀ ਰੈਡੀ ਕਰਵਾਉਣਾ, ਦੁਪੱਟਾ ਵੀ ਵਾਈਟ ਰੱਖਣਾ। ਬਟ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਕਰਵਾ ਸਕਦੇ ਹੋ, ਵਰਕ ਥੋੜਾ ਘੱਟ ਵੱਧ ਕਰਵਾ ਸਕਦੇ ਹੋ, ਹਨਾ, ਉਹ ਆਪਣੀ ਚੁਆਇਸ ਦੇ ਅਕੋਰਡਿੰਗ ਹੋ ਜਾਂਦਾ। ਤੇ ਇਹ ਰੈਡੀ ਹੋਇਆ ਸੂਟ ਵੀ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ ਇਹਨੂੰ ਪੂਰੀ ਇਹਦੀ ਓਵਰਆਲ ਲੁੱਕ ਬਹੁਤ ਹੀ ਘੈਂਟ ਆਈ ਆ। ਠੀਕ ਹੈ ਜੀ। ਤੇ ਇਹ ਆਪਾਂ ਕਲਰਫੁਲ ਤੇ ਵੀ ਰੈਡੀ ਕਰ ਸਕਦੇ ਹਾਂ। ਇਹ ਆਪਣੀ ਅੱਜ ਵਾਲੀ ਕਲੈਕਸ਼ਨ ਸੀ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੇ ਸਾਰੇ ਡਿਜ਼ਾਈਨ ਪਸੰਦ ਆਏ ਹੋਣਗੇ। ਤੇ ਮੈਸੇਜ ਕਰਕੇ ਜਰੂਰ ਦੱਸਿਓ ਤੁਸੀਂ ਕਿ ਤੁਹਾਨੂੰ ਅੱਜ ਵਾਲੀ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗੀ। ਕਿ ਸਾਰਿਆਂ ਦਾ ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਪਸੰਦ ਕਰਦੇ ਹੋ ਤੇ ਸਭ ਦਾ ਬਹੁਤ ਬਹੁਤ ਧੰਨਵਾਦ। Thank you.